ਨਾਲ।
ਚੱਲ ਪਹਿਲਾਂ ਮੈਂ ਤੈਨੂੰ ਦਵਾਈ ਦਵਾ ਕੇ ਲਿਆਣਾ, ਠੀਕ ਹੈ ਨਾ? ਤੂੰ ਰੋਜ਼ ਦਾ ਤਪਾ ਰੱਖਿਆ ਮੈਨੂੰ। ਚੱਲ ਆ, ਚੱਲ ਆ ਜਾ, ਤੈਨੂੰ ਦਵਾਈ ਦਵਾ ਕੇ ਲਿਆਵਾਂ। ਮੇਰੇ ਸਾਲੇ ਦੇ ਨੇ ਰੋਜ਼ ਰੋਜ਼ ਦਾ ਸਿਆਪਾ ਛੇੜਿਆ ਹੋਇਆ। ਚੱਲ ਹੁਣ, ਦੇਖਦੀ ਕੀ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਚਲੋ ਉੱਥੇ ਬੈਠੋ ਬਾਈ। ਇਹਨਾਂ ਦਾ ਕਰੋ ਚੈੱਕ ਇਹਨਾਂ ਨੂੰ, ਕਦੇ ਸਿਰ ਪੀੜ, ਕਦੇ ਬੁਖਾਰ, ਕਦੇ ਕੀ ਕਦੇ ਕੀ ਹੁੰਦਾ ਰਹਿੰਦਾ ਹੈ। ਡਾਕਟਰ ਸਾਹਿਬ, ਕੀ ਹੋਇਆ ਇਹਨਾਂ ਨੂੰ?
ਕੋਈ ਖਾਸ ਨਹੀਂ ਬਾਈ, ਬਸ ਉਹੀ ਦੇਖ ਰਿਹਾ ਸੀ।
ਇੰਨਾ ਟਾਈਮ ਹੋ ਗਿਆ, ਦੇਖ ਹੀ ਰਹੇ ਹੋ।
ਉਹ ਯਾਰ ਹੁਣ ਕਮਾਲ ਦੀ ਗੱਲ ਹੈ ਯਾਰ, ਅੰਦਰ ਪੇਸ਼ੈਂਟ ਦੇ ਬਿਮਾਰੀ ਚੰਗੀ ਤਰ੍ਹਾਂ ਚੈੱਕ ਕਰਨੀ ਪੈਂਦੀ ਯਾਰ, ਗਲਤ ਵਲਤ ਦਵਾਈ ਦਿੱਤੀ ਜਾਏ ਕੋਈ। ਦਿਖਾਇਓ ਮਾੜਾ ਇੱਕ ਦੂਸਰਾ। ਖਾਸ ਨਹੀਂ।